ਸਤਿ ਸ੍ਰੀ ਅਕਾਲ, ਮੈਂ ਹਾਂ ਅਮਨਦੀਪ ਕੌਰ, Sandhu Family ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਭਿੰਡੀ ਦੀ ਸਬਜ਼ੀ ਨਵੇਂ ਤਰੀਕੇ ਨਾਲ, ਬਹੁਤ ਹੀ ਸਵਾਦ ਬਣ ਕੇ ਭਿੰਡੀ ਤਿਆਰ ਹੁੰਦੀ ਆ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਜਿਹੜਾ ਸਮਾਨ ਲਿਆ ਹੈ, ਇਹ ਆਪਾਂ ਪਿਆਜ਼ ਨੂੰ ਕ੍ਰਸ਼ ਕਰ ਲਿਆ ਹੈ ਹੈਂਡ ਚੌਪਰ ਦੇ ਨਾਲ। ਤੇ ਇਧਰ ਆਪਾਂ ਭਿੰਡੀ ਨੂੰ ਆਪਾਂ ਆਹ ਸਾਈਜ਼ ਦੇ ਵਿੱਚ ਕੱਟ ਲੈਣਾ ਹੈ, ਜ਼ਿਆਦਾ ਨਾ ਛੋਟਾ ਤੇ ਨਾ ਜ਼ਿਆਦਾ ਵੱਡਾ ਸਾਈਜ਼। ਤੇ ਨਾਲ ਥੋੜੇ ਜਿਹੇ ਪਿਆਜ਼ ਆਪਾਂ ਦੋ ਜਾਂ ਤਿੰਨ ਪਿਆਜ਼ ਆਪਾਂ ਬਰੀਕ ਕੱਟ ਕੇ ਰੱਖ ਲਏ ਆ। ਇਧਰ ਹਰੀ ਮਿਰਚ ਤੇ ਨਾਲ ਆਪਾਂ ਲਸਣ ਕੱਟਿਆ ਹੈ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੇ ਆ ਕ੍ਰਸ਼ ਕਰਕੇ ਰੱਖੇ ਆ ਪਿਆਜ਼, ਇਹਨਾਂ ਦੇ ਵਿੱਚ ਥੋੜਾ ਤੇਲ ਪਾ ਕੇ ਤੇ ਨਾਲ ਭਿੰਡੀ ਪਾ ਕੇ, ਮਸਾਲੇ ਪਾ ਕੇ ਮਿਕਸ ਕਰਾਂਗੇ। ਉਧਰ ਓਨਾ ਟਾਈਮ ਆਪਾਂ ਤੜਕੇ ਲਈ ਤੇਲ ਪਾ ਕੇ ਰੱਖ ਦਿੰਨੇ ਆ, ਜਿਹਦੇ ਵਿੱਚ ਆਪਾਂ ਤੜਕਾ ਲਾਉਣਾ। ਇਹਦੇ ਵਿੱਚ ਆਪਾਂ ਜਿਹੜੀ ਕੱਟੀ ਹੋਈ ਭਿੰਡੀ ਆ ਪਾ ਦੇਣੀ ਹੈ। ਤੇ ਥੋੜਾ ਜਿਹਾ ਆਪਾਂ ਇਹਦੇ 'ਚ ਤੇਲ ਪਾ ਦਾਂਗੇ, ਜ਼ਿਆਦਾ ਨਹੀਂ ਪਾਉਣਾ, ਬਸ 2 ਕੁ ਚਮਚ ਤੇਲ ਦੇ ਆਪਾਂ ਪਾ ਕੇ। ਹੁਣ ਆਪਾਂ ਪਾਵਾਂਗੇ ਇਹਦੇ 'ਚ ਲਾਲ ਮਿਰਚ ਪਾਊਡਰ, ਹਲਦੀ ਵੀ ਪਾਊਡਰ ਤੇ ਥੋੜਾ 1-1.5 ਚਮਚ ਆਪਾਂ ਪਾ ਕੇ ਨਮਕ ਦਾ। ਇਹਨੂੰ ਤੇਲ ਨੂੰ ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਹੱਥਾਂ ਨਾਲ ਮਿਕਸ ਕਰ ਲੈਣਾ। ਇਹਨੂੰ ਆਪਾਂ 10 ਮਿੰਟ ਲਈ ਰੈਸਟ ਤੇ ਰੱਖ ਦਾਂਗੇ ਤੇ ਉਧਰ ਆਪਣਾ ਜਿਹੜਾ ਤੇਲ ਆ ਗਰਮ ਹੋ ਜਾਏਗਾ। ਤੇ ਇਹਦੇ ਵਿੱਚ ਆਪਾਂ ਸਾਬਤ ਜੀਰਾ ਤੇ ਬਾਕੀ ਮਸਾਲੇ ਭੁੰਨ ਲੈਣੇ ਆ। ਪਹਿਲਾਂ ਆਪਣਾ ਤੇਲ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾ ਦਿੰਦੇ ਜੀਰਾ ਸਾਬਤ ਤੇ ਨਾਲ ਹੀ ਆਪਾਂ ਪਾ ਦਾਂਗੇ ਹਰੀ ਮਿਰਚ ਤੇ ਜਿਹੜਾ ਲਸਣ ਕੱਟ ਕੇ ਰੱਖਿਆ ਹੈ। ਲਸਣ ਆਪਣਾ ਭੁੱਜ ਗਿਆ ਏ ਤੇ ਨਾਲ ਪਾਤਾ ਆਪਾਂ ਬਰੀਕ ਕੱਟਿਆ ਹੋਇਆ ਪਿਆਜ਼। ਜੇ ਤੁਸੀਂ ਚਾਹੋ ਤੇ ਟਮਾਟਰ ਵੀ ਪਾ ਸਕਦੇ ਹੋ।
ਇਹਨੂੰ ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਤੜਕਾ ਵੇਖੋ ਆਪਣਾ ਭੁੱਜ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਪਾ ਲੈਂਦੇ ਹਾਂ। ਹਰੀ ਮਿਰਚ ਵੀ ਬਹੁਤ ਪਾਈ ਆਪਾਂ, ਲਾਲ ਮਿਰਚ ਵੀ ਅੱਗੇ ਪਾਈ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਊਡਰ ਤੇ ਥੋੜ੍ਹੀ ਜਿਹੀ ਆਪਾਂ ਪਾ ਲਾਂਗੇ ਹਲਦੀ ਪਾਊਡਰ ਤੇ ਮਸਾਲਿਆਂ ਨੂੰ ਮਿਕਸ ਕਰ ਦਾਂਗੇ। ਮਸਾਲੇ ਆਪਣੇ ਮਿਕਸ ਹੋ ਗਏ ਤੇ ਇੱਧਰ ਵੇਖੋ, ਇਹਨੂੰ 10 ਤੋਂ 15 ਮਿੰਟ ਹੋ ਗਏ ਆ ਭਿੰਡੀ ਨੂੰ ਪਈ। ਜੇ ਇਸ ਤਰੀਕੇ ਨਾਲ ਭਿੰਡੀ ਬਣਾਵਾਂਗੇ ਤੇ ਬਿਲਕੁਲ ਵੀ ਲੇਸਲੀ ਨਹੀਂ ਬਣੂਗੀ, ਬਹੁਤ ਹੀ ਸਵਾਦ ਬਣ ਕੇ ਤਿਆਰ ਹੋਊਗੀ। ਇੱਧਰ ਆਪਾਂ ਹੁਣ ਇਹ ਭਿੰਡੀ ਸਾਰੀ ਨੂੰ ਵਿੱਚ ਪਾ ਕੇ ਹਲਕੇ ਹਲਕੇ ਹੱਥਾਂ ਨਾਲ ਆਪਾਂ ਇਹਨੂੰ ਮਿਕਸ ਕਰ ਦੇਣਾ ਤੇ ਬਿਲਕੁਲ ਸਿਮ ਸੇਕ ਤੇ ਆਪਾਂ ਇਹਨੂੰ ਬਣਾਉਣਾ ਹੈ, ਜ਼ਿਆਦਾ ਤੇਜ਼ ਸੇਕ ਨਹੀਂ ਕਰਨਾ। ਇਹਨੂੰ ਘੱਟ ਤੋਂ ਘੱਟ 15 ਤੋਂ 20 ਮਿੰਟ ਲੱਗਣ ਬਣਨ ਲਈ, ਫਿਰ ਇਹ ਬਹੁਤ ਹੀ ਸਵਾਦ ਬਣ ਕੇ ਭਿੰਡੀ ਜਿਹੜੀ ਤਿਆਰ ਹੋਊਗੀ। ਸਬਜ਼ੀ ਦੇਖੋ ਆਪਣੀ ਬਣ ਕੇ ਤਿਆਰ ਹੋ ਗਈ ਹੈ। ਵੇਖੋ, ਪੂਰਾ ਐ ਨਿਖੜਵੀਆਂ ਨਿਖੜਵੀਆਂ ਭਿੰਡੀਆਂ ਨੇ, ਕੋਈ ਵਿੱਚ ਇਹਦੇ ਜਾਲੀ ਨਹੀਂ ਬਣੀ, ਕੁਛ ਨਹੀਂ। ਇੰਨੀ ਸਵਾਦ ਬਣ ਕੇ ਸਬਜ਼ੀ ਤਿਆਰ ਹੋਈ ਹੈ। ਇੱਕ ਵਾਰੀ ਟਰਾਈ ਜ਼ਰੂਰ ਕਰਨਾ। ਬਾਕੀ ਪਲੀਜ਼ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਜੀ। Thanks for watching, bye bye.